ਧਰਮ ਖੰਡ ਕਾ ਏਹੋ ਧਰਮੁ। ਗਿਆਨ ਖੰਡ ਕਾ ਆਖਹੁ ਕਰਮੁ।
ਆਖੋ ਕਰ। ਪਰ ਐਸੀ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਧਰਤੀ ਥਾਪ ਰੱਖੀ ਧਰਮਸਾਲ। ਆ ਜਿਹੜੀ ਧਰਤੀ ਹੈ, ਇੱਥੇ ਅਸੀਂ ਜਨਮ ਲਿਆ ਹੋਇਆ, ਸਾਰੇ ਜੀਵ ਜਿੰਨੇ ਵੀ ਜਨਮ ਲਏ ਨੇ, ਇਹ ਧਰਮਸਾਲ ਸੀ। ਧਰਮ ਦਾ ਮਤਲਬ ਹੈ ਇੱਥੇ ਗਿਆਨ ਦੀ ਪ੍ਰਾਪਤੀ ਕਰਨ ਆਏ ਸੀ। ਹਰ ਜੂਨ ਦੇ ਵਿੱਚ ਗਿਆਨ ਦੀ ਪ੍ਰਾਪਤੀ ਕੀਤੀ। ਹੁਣ ਇਹ ਧਰਮਖੰਡ ਬਣ ਗਿਆ, ਧਰਮਸਾਲ ਹੈ ਧਰਮਖੰਡ। ਜਿਹੜੇ ਲੋਕ ਕਹਿੰਦੇ ਨੇ ਵੀ ਖੰਡ ਪੰਜ ਨੇ ਨਾ, ਇਹ ਪੰਜ ਨਹੀਂ ਹੁੰਦੇ। ਗਿਆਨ ਦੇ ਖੰਡ ਚਾਰੇ ਹੁੰਦੇ ਨੇ, ਚਾਰੇ ਪਦਾਰਥ ਨੇ, ਚਾਰੇ ਪੈਰ ਨੇ ਧਰਮ ਦੇ। ਉਹ ਇਸ ਗੱਲ ਨੂੰ ਭੁੱਲ ਗਏ ਕਿ ਪੰਜ ਤਾਂ ਮਾਇਆ ਦੇ ਤੱਤ ਹੁੰਦੇ ਨੇ, ਪੰਜ ਖੰਡ ਨਹੀਂ ਹੁੰਦੇ। ਪੌੜੀਆਂ ਚਾਰੇ ਨੇ ਗਿਆਨ ਦੀਆਂ, ਦੋ ਨੇ ਸੰਤੋਖ ਤੱਕ, ਇੱਕੋ ਹੀ ਹੈ ਸਮਝਾਉਂਦਾ, ਸਟਾਰਟ ਤੋਂ ਆਖਰ ਤੱਕ ਇਹ ਕਹਿ ਲਓ। ਗਿਆਨ ਲੈਣਾ ਸਟਾਰਟ ਕਰਨਾ, ਐਂਡ ਕਿੱਥੇ ਜਾ ਕੇ ਹੋਣਾ? ਮੁਕਤੀ ਤੇ। ਮੁਕਤੀ ਕੀ ਤੋਂ ਹੈ? ਵਿਕਾਰਾਂ ਤੋਂ, ਮਾਇਆ ਦੀ ਭੁੱਖ ਤੋਂ, ਔਗਣਾਂ ਤੋਂ ਮੁਕਤੀ। ਮੁਕਤੀ ਕਾਹ ਤੋਂ? ਔਗਣਾਂ ਤੋਂ। ਬਿਨ ਗੁਣ ਕੀਤੇ
ਭਗਤ ਨਾ ਹੋਵੇ।
ਗੁਣ ਕੀ ਹੋਣੇ ਨੇ? ਸਵਾਲ ਨੇ ਇਹ ਜਿਹੜੇ ਬਿਨ ਗੁਣ ਕੀਤੇ ਭਗਤ ਹੋਏ, ਵੀ ਕਬੀਰ ਦੇ ਕਿਸੇ ਸ਼ਲੋਕ ਚੋਂ ਇਹ ਗੱਲ ਕਹੀ ਹੋਈ ਹੈ ਗੁਰੂ ਨਾਨਕ ਨੇ। ਪਹਿਲਾਂ ਕਹਿ ਕਬੀਰ ਨੇ ਸਭ ਕੁਝ, ਬਹੁਤ ਥੋੜੀ ਬਹੁਤੀ ਗੱਲਾਂ ਨੇ ਜਿਹੜੀਆਂ ਗੁਰੂ ਨਾਨਕ ਨੇ ਆਪਣੇ ਕੋਲ ਹੋਰ ਐਡ ਕੀਤੀਆਂ ਨੇ, ਕਹੀਆਂ ਨੇ ਬਰੀਕੀਆਂ। ਕਹਿੰਦਾ ਗੁਰ ਲਾਗਾ ਤਾਂ ਜਾਣੀਏ। ਉਹਨੇ ਗੁਣ ਨੂੰ ਗੁਰ ਕਹਿਤਾ, ਗੁਣ ਔਰ ਗੁਰ ਇੱਕੋ ਹੀ ਹੁੰਦਾ। ਗੁਣ ਬਾਣੀ ਵੀ ਕਹਿਤਾ ਇਹਨੂੰ, ਗੁਰਬਾਣੀ ਵੀ ਕਹਿਤਾ। ਗੁਣ ਗਾਇਆ ਨੇ ਨਾ, ਗੁਰ ਲਾਗਾ ਤਬ ਜਾਣੀਏ ਮਿਟੇ ਮੋਹ ਤਨ ਤਾਪ। ਹਿਰਦੇ ਦੀ ਚਿੰਤਾ ਔਰ ਮੋਹ ਮਿਟ ਜਵੇ। ਤਨ ਦਾ ਮਤਲਬ ਹਿਰਦਾ ਹੁੰਦਾ, ਸਰੀਰ ਅੰਦਰਲਾ ਤਨ। ਮਿਟੇ ਮੋਹ ਤਨ ਤਾਪ, ਪਰ ਸੋਗ ਦਾਜੇ ਨਹੀਂ ਤੋ ਹਰ ਆਪੇ ਆਪ। ਬਸ ਫਿਰ ਉਹ ਹਰੇ ਹੁੰਦਾ, ਹੋਰ ਕੁਝ ਨਹੀਂ ਰਹਿੰਦਾ। ਇਹ ਸੀਗਾ ਗੁਣ। ਜੇ ਭਗਤੀ ਗੁਣ ਕਰ ਜਵੇ ਤਾਂ ਆਹ ਪੋਜੀਸ਼ਨ ਹੋ ਜਾਂਦੀ ਹੈ, ਫਿਰ ਆਪੇ ਆਪ ਰਹਿ ਜਾਂਦਾ। ਆਪੇ ਆਪ ਕੌਣ? ਆਪੇ ਆਪ ਨਿਰੰਜਨ ਸੋਏ ਰਹਿ ਜਾਂਦਾ। ਨਿਰੰਜਨ ਮਾਇਆ ਤੋਂ ਰਹਿਤ ਹੋ ਜਾਂਦਾ। ਫਿਰ ਮਾਇਆ ਮਾਇਆ ਤੋਂ ਰਹਿਤ ਹੋ ਕੇ ਆਪੇ ਆਪ ਰਹਿੰਦਾ, ਵਿੱਚ ਇਹਦੇ ਹੋਰ ਕੱਖ ਨਹੀਂ ਰਹਿੰਦਾ, ਖੋਟ ਕੋਈ ਨਹੀਂ ਰਹਿੰਦੀ। ਆਪੇ ਆਪ ਦਾ ਮਤਲਬ ਖੋਟ ਨਹੀਂ ਰਹਿੰਦੀ, ਸੋਨਾ ਹੀ ਸੋਨਾ ਰਹਿ ਜਾਂਦਾ।
ਖਾਲਸਾ ਬਣ ਜਾਂਦਾ ਹੈ, ਖਾਲਸ। ਆਪਣੇ ਆਪ ਤੋਂ ਬਿਨਾਂ ਹੋਰ ਕੋਈ ਚੀਜ਼ ਨਹੀਂ ਹੁੰਦੀ ਜਿਹਦੇ ਵਿੱਚ ਕੋਈ ਖੋਟ ਔਗਣ ਨਹੀਂ ਹੁੰਦਾ। ਧਰਮ ਖੰਡ ਦੇ ਵਿੱਚ ਚਾਰ ਹੀ ਪਾਰਟ ਨੇ, ਚਾਰ ਹਿੱਸੇ। ਚਾਰ ਹਿੱਸਿਆਂ ਦੇ ਦੋ ਹਿੱਸੇ ਨੇ, ਉਹ ਦੋ ਹਿੱਸੇ ਨੇ। ਇੱਕ ਸੰਤੋਖ ਤੱਕ ਦਾ ਹਿੱਸਾ, ਉਹ ਬਾਹਰੋਂ ਗਿਆਨ ਕੰਨਾਂ ਤੱਕ ਲੈਣਾ, ਅੱਖਾਂ ਕੰਨਾਂ ਦਾ ਉੱਥੇ ਵੀ ਗਿਆਨ ਲੈਣਾ। ਸਾਰੀਆਂ ਜੂਨੀਆਂ 'ਚ ਗਿਆਨ ਲਿਆ, ਕਿਉਂਕਿ ਸਾਰੀਆਂ ਜੂਨੀਆਂ 'ਚ ਗਿਆਨ ਲਿਆ, ਇਸ ਕਰਕੇ ਧਰਮ ਖੰਡ ਹੈ। ਧਰਤੀ ਧਰਮਸਾਲ ਹੀ ਧਰਮ ਖੰਡ ਹੈ। ਧਰਮ ਖੰਡ ਦਾ ਧਰਮ ਕੀ ਹੈ, ਗਿਆਨ ਕੀ ਹੈ? ਧਰਮ ਦਾ ਮਤਲਬ ਗਿਆਨ ਲਵਾਂਗੇ ਹੁਣ ਅਸੀਂ।
ਖੰਡ ਕਾ ਏਹੋ ਧਰਮ
ਧਰਮ ਖੰਡ ਜਾਂ ਗਿਆਨ ਖੰਡ ਇੱਕੋ ਹੀ ਗੱਲ ਹੈ। ਇਹੀ ਗਿਆਨ ਖੰਡ ਹੈ, ਇਹੀ ਧਰਮ ਖੰਡ ਹੈ। ਚਾਹੇ ਗਿਆਨ ਚਾਹੇ ਧਰਮ ਹੈ। ਤੇ ਧਰਮ ਲਫ਼ਜ਼ ਆਊ ਤੇ ਗਿਆਨ ਆ ਸਕਦਾ, ਜਿੱਥੇ ਗਿਆਨ ਆਊ ਉੱਥੇ ਧਰਮ ਆ ਸਕਦਾ ਲਫ਼ਜ਼। gurbani ਚ ਦੋਏ ਇੱਕੋ ਹੀ ਅਰਥ ਦਿੰਦੇ ਨੇ, ਧਰਮ ਔਰ ਗਿਆਨ। ਜੇ ਅਸੀਂ ਇਹ ਨਹੀਂ ਕਰਾਂਗੇ ਤਾਂ ਬਹੁਤ ਸਾਰੇ ਭੁਲੇਖੇ ਪੈ ਜਾਣਗੇ, ਬਹੁਤ ਜਗ੍ਹਾ ਉਲਝਣਾ ਪੈਦਾ ਹੋਊ। ਹੁਣ ਇੱਥੇ ਕਿ ਧਰਮ ਖੰਡ ਕਾ ਇਹੋ ਕਹਾਂ ਗਿਆਨ ਖੰਡ ਕਹਿ ਨਾਲ ਕਹਿ ਨਾਲ ਗਿਆਨ ਖੰਡ ਕਾ ਆਖੋ ਕਰਮ।
ਧਰਮ ਕਰਮ।
ਧਰਮ ਖੰਡ ਦੇ ਵਿੱਚ ਆ ਕੇ ਜਦੋਂ ਗਿਆਨ ਖੰਡ ਗਿਆਨ ਲੈਣਾ ਸ਼ੁਰੂ ਕਰਤਾ, ਉੱਥੇ ਕੀ ਕੀ ਕਿਰਪਾ ਹੋਣੀ ਹੈ। ਧਰਮ ਦਾ ਮਤਲਬ ਕਿਰਪਾ, ਕੀ ਕੀ ਤਬਦੀਲੀ ਆਉਣੀ ਹੈ ਉਹ ਮੈਂ ਦੱਸਣ ਲੱਗਿਆ। ਧਰਮ ਖੰਡ ਦਾ ਤਾਂ ਇਹ ਧਰਮ ਹੈ ਨਾ, ਧਰਮ ਕਮਾਉਣਾ ਹੈ ਅਸੀਂ। ਜੇ ਕੋਈ ਧਰਮ ਖੰਡ ਧਰਮ ਕਮਾਉ ਕਮਾਵੇ ਤਾਂ ਉਹ ਗਿਆਨ ਖੰਡ ਹੀ ਹੋਰ ਕੋਈ ਧਰਮ ਨਹੀਂ। ਬਾਕੀ ਧਰਮ ਸਭ ਮਨਮਤੀਆਂ ਦੇ ਨੇ ਗਿਆਨ ਖੰਡ ਤੋਂ ਬਿਨਾਂ। ਜੇ ਗਿਆਨ ਪ੍ਰਾਪਤੀ ਨਹੀਂ ਹੈ ਉਹ ਧਰਮ ਬੇਕਾਰ ਨੇ, ਨਿਸ਼ਫਲ ਨੇ ਉਹ ਧਰਮ ਸਾਰੇ। ਉਸ ਧਰਮ ਦਾ ਇਹਦੀ ਗੱਲ ਦੱਸ ਰਹੇ ਨੇ ਗੁਰੂ ਨਾਨਕ, ਜੋ ਗਿਆਨ ਖੰਡ ਵਾਲਾ ਧਰਮ ਹੈ, ਜੋ ਗਿਆਨ ਮਾਰਗ ਹੈ। ਗੁਰੂ ਨਾਨਕ ਦਾ gurbani ਦਾ ਮਾਰਗ ਗਿਆਨ ਮਾਰਗ ਹੈ। ਗੁਰ ਦਾ ਮਤਲਬ ਹੈ ਗਿਆਨ ਹੁੰਦਾ, ਗੁਰ ਸ਼ਬਦ ਦਾ ਅਰਥ ਹੈ ਗਿਆਨ। ਇਹ ਗਿਆਨ ਮਾਰਗ ਹੈ, ਤਪ ਮਾਰਗ ਨਹੀਂ ਹੈ। ਜਿਹੜੇ ਕਹਿੰਦੇ ਨੇ ਚਾਰ ਕਿਸਮ ਦੀ ਭਗਤੀ ਹੈ, ਉਹਨਾਂ ਨੂੰ ਪਤਾ ਹੀ ਨਹੀਂ ਹੈ। ਭਗਤੀ ਇੱਕੋ ਹੀ ਪ੍ਰਕਾਰ ਦੀ ਹੈ ਔਰ ਨਵੀਂ ਪ੍ਰਕਾਰ ਦੀ ਹੈ। ਭਗਤੀ ਨਵੇਂ ਪ੍ਰਕਾਰ, ਨੌ ਪ੍ਰਕਾਰ ਦੀ ਨਹੀਂ, ਨਵੀਂ ਪ੍ਰਕਾਰ ਦੀ। ਨਵੇਂ ਦਾ ਮਤਲਬ ਨਵੀਂ ਪ੍ਰਕਾਰ ਦੀ ਹੈ।
ਨੌ ਪ੍ਰਕਾਰ ਬਾਕੀ ਦਾ ਧਰਮ ਨਿਸਫਲ ਕਿਹਾ ਹੋਇਆ ਜਗ੍ਹਾ ਜਗ੍ਹਾ। ਫੋਕਟ ਧਰਮ ਕਛੂ ਫਲ ਨਾਹੀ, ਫਿਰ ਉਹ ਕਿਹੜੇ ਨੇ? ਉਹਨਾਂ ਦੀ ਲਿਸਟ ਦੱਸੋ ਕਿਹੜੀ ਹੈ। ਜਿਹੜੇ ਫੋਕਟ ਧਰਮ ਨੇ ਕਛੂ ਫਲ ਨਾਹੀ, ਉਹਨਾਂ ਦੀ ਲਿਸਟ ਕੀ ਹੈ? ਜਦੋਂ ਕਬੀਰ ਕਹਿੰਦਾ ਛੂਟਣ ਕੀ ਵਿਧ ਕੇਵਲ ਇੱਕ ਹੈ, ਫਾਂਸਨ ਕੀ ਵਿਧ ਸਭ ਕੋ ਜਾਣੇ, ਛੂਟਣ ਕੀ ਇੱਕ, ਛੁੱਟਣ ਦੀ ਵਿਧੀ ਉਹ ਇੱਕ ਹੈ ਔਰ ਉਹਨੂੰ ਕੋਈ ਜਾਣਦਾ ਹੈ, ਉਹ ਫਿਰ ਇੱਕ ਕਿਉਂ ਹੈ? ਫਿਰ ਬਾਕੀ ਚਾਰ ਕਿਵੇਂ ਹੋ ਗਈਆਂ? ਇਹਦੇ ਸਦਾਈ ਸਾਰੇ ਵਿਦਵਾਨ, ਇਹਨਾਂ ਨੂੰ ਕੁਝ ਵੀ ਨਹੀਂ ਪਤਾ gurbani ਕੀ ਕੀ ਕਿੱਥੇ ਕਿੱਥੇ ਕੀ ਕੀ ਲਿਖਿਆ ਹੋਇਆ, ਕੁਝ ਵੀ ਯਾਦ ਨਹੀਂ। ਸਾਰੀ gurbani ਨੂੰ ਜਿੰਨਾ ਚਿਰ ਕੰਪਿਊਟਰ ਕੋ ਯਾਦ ਰੱਖ ਕੇ ਨਾ ਚੱਲੋਗੇ, ਇਹਦੇ ਅਰਥ ਨਹੀਂ ਕਰ ਸਕਦੇ। ਕਿੱਥੇ ਕੀ ਕਿਹਾ ਹੋਇਆ ਉਹ ਹਮੇਸ਼ਾ ਤੁਹਾਡੇ ਧਿਆਨ 'ਚ ਚਾਹੀਦਾ। ਜੋ ਪਿੱਛੇ ਗੱਲ ਆ ਗਈ, ਜਿੰਨਾ ਚਿਰ ਹਰ ਵਕਤ ਉਹ ਯਾਦ ਨਹੀਂ, ਜਾਗਰੂਕ ਨਹੀਂ ਕਰ ਰਹੀ ਤੁਹਾਨੂੰ। ਜਾਗਰਤ ਅਵਸਥਾ ਦਾ ਕੀ ਮਤਲਬ? ਜੋ ਅਸੀਂ ਪੜ੍ਹਿਆ ਸਾਡੇ ਯਾਦ ਹੈ, ਜੇ ਪੜ੍ਹਿਆ ਯਾਦ ਨਹੀਂ ਨਾ ਹੈ ਫਿਰ ਗਾਹਾਂ ਫਿਰ ਹਨੇਰਾ ਹੀ ਹਨੇਰਾ, ਫਿਰ ਫਿਰ ਤਾਂ ਹਨੇਰਾ ਹੀ ਹਨੇਰਾ। ਤੁਸੀਂ ਇੱਕ ਪੰਕਤੀ ਨੂੰ ਦੇਖ ਕੇ ਉਹਦਾ ਅਰਥ ਨਹੀਂ ਕਰ ਸਕਦੇ। ਪੰਕਤੀ ਦੇ ਬੇਸ ਤੇ ਅਰਥ ਨਹੀਂ ਹੁੰਦਾ ਕਿਸੇ ਵੀ ਪੰਕਤੀ ਦਾ gurbani। ਧਰਮ ਖੰਡ ਕਾ ਇਹੋ ਧਰਮ, ਧਰਮ ਖੰਡ ਤਾਂ ਸਾਰਾ ਹੀ ਹੈ, ਧਰਮ ਖੰਡ ਦੇ ਹੀ ਪਾਰਟ ਨੇ ਚਾਰ, ਚਾਰ ਪਾਰਟ ਧਰਮ ਖੰਡ ਦੇ ਹੀ ਨੇ। ਧਰਮ ਦੇ ਚਾਰ ਚਾਰ ਪੌੜੀਆਂ ਕਹਿ ਲੋ, ਚਾਰ ਪੌੜੀਆਂ ਨੇ। ਉਹ ਪੌੜੀਆਂ ਕਬੀਰ ਨੇ ਦੱਸਦੀਆਂ ਸੀ, ਰੋੜਾ ਹੋ ਰੋ ਬਾਟ ਕਾ। ਚਾਰ ਸ਼ਲੋਕ ਨੇ ਉਹ, ਚਾਰੇ ਪੌੜੀਆਂ ਨੇ ਉਹ। ਸਟਾਰਟ ਹੈ ਰੋੜਾ ਹੋ ਰੋ ਬਾਟ ਕਾ ਨਵਾਣਾ, ਰੋੜੇ ਦੀ ਕੋਈ ਪੁੱਛਦਾ ਨਹੀਂ, ਕੋਈ ਕਦਰ ਨਹੀਂ। ਉਹ ਕਹਿੰਦਾ ਤੇਰੀ ਬਿਲਕੁਲ ਪੁੱਛ ਨਾ ਹੋਵੇ ਸੰਸਾਰ 'ਚ, ਪਰਵਾਹ ਨਹੀਂ ਇਸ ਗੱਲ। ਤਜ ਮਨ ਕਾ ਅਭਿਮਾਨ, ਪਰ ਮਨ ਚ ਅਭਿਮਾਨ ਨਹੀਂ ਹੋਣਾ, ਕੁਛ ਹੋਵੇ ਚਾਹੇ ਨਾ ਹੋਵੇ। ਇਹ ਵੀ ਭਗਤੀ ਇੱਥੋਂ ਸਟਾਰਟ ਹੁੰਦੀ ਹੈ ਅਸਲ 'ਚ। ਪਰ ਜੇ ਇੱਥੇ ਰੋੜਾ ਹੋ ਗਈ ਬਹਿ ਮੈਂ ਫਿਰ ਵੀ ਨਹੀਂ ਗੱਲ ਬਣਦੀ। ਅੱਗੇ ਚੱਲ, ਤੂੰ ਇਹ ਨਾ ਕਹੀਂ ਵੀ ਮੈਂ ਤਾਂ ਰੋੜਾ ਹੋ ਗਿਆ, ਇਹ ਹੰਕਾਰੀ ਨੇ, ਇੱਥੇ ਹੀ ਖੜਾ ਰਿਹਾ, ਫਿਰ ਗੱਲ ਖਤਮ ਹੈ, ਫਿਰ ਤੂੰ ਵੀ ਮੂਰਖ ਦਾ ਮੂਰਖ ਰਹਿ ਜਾਏਗਾ। ਗਿਆਨ ਤਾਂ ਅੱਗੇ ਹੈ। ਦੋ ਪਦ, ਦੋ ਸਟੈਪ ਔਗਣ ਛੱਡਣ ਦੇ ਨੇ, ਮੁਕਤੀ ਤੱਕ ਔਗਣ ਛੱਡਣੇ ਹੀ ਨੇ, ਦਲਦਲ ਚੋਂ ਬਾਹਰ ਹੀ ਨਿਕਲਣਾ। ਮਾਇਆ ਤਿਆਗਣੀ ਉਹ ਹੈ, ਬਿਖ ਤਿਆਗਣੀ ਹੈ, ਨਸ਼ਾ ਤਿਆਗਣਾ ਹੀ ਹੈ ਮਾਇਆ ਦਾ। ਦੋ ਸਟੈਪ ਤਾਂ ਇਹ ਨੇ ਜਿੱਥੇ ਤੱਕ gurbani ਸਾਨੂੰ ਉਪਦੇਸ਼ ਕਰਦੀ ਹੈ, ਕੰਨਾਂ ਤੇ ਸੁਣਨ ਵਾਲੀ, ਅੱਖਾਂ ਤੇ ਦੇਖਣ ਵਾਲੀ ਜਿਹੜੀ ਵਸਤੂ, ਉਹ ਔਗਣ ਛੱਡਣੇ ਛੱਡਣੇ ਨੇ। ਔਰ ਔਗਣ ਲਾਏ ਕਾਹਦੇ ਨੇ ਤੁਸੀਂ? ਲਾਏ ਵੀ ਅਸੀਂ ਅੱਖਾਂ ਔਰ ਕੰਨਾਂ ਤੋਂ ਬਾਅਦ ਨੇ, ਜਨਮ ਲੈ ਕੇ ਹੀ ਲਾਏ ਨੇ ਔਗਣ ਇਹ। ਪਹਿਲਾਂ ਤਾਂ ਛੱਡਣੇ ਨੇ, ਜਦ ਇਹ ਛੱਡ ਤੇ ਉਸ ਪੋਜੀਸ਼ਨ 'ਚ ਆ ਗਏ ਅਸੀਂ ਜਿਹੜੀ ਗਰਭ ਚੋਂ ਪੈਦਾ ਹੋਣ ਵਾਲੇ ਸੀ ਬਾਲ ਬੁੱਧ, ਔਗਣ ਛੱਡ ਕੇ ਬਾਲ ਬੁੱਧ ਵਿੱਚ ਪ੍ਰਵੇਸ਼ ਕਰਦੇ ਆ। ਧੰਨੇ ਪਾਇਓ ਬਾਲ ਬਾਲ ਬੁੱਧ ਹੋਇਆ ਨਹੀਂ, ਜੰਮਣ ਵੇਲੇ ਬੁੱਧ ਹੁੰਦੀ ਹੈ।
ਬਾਲ ਬੁੱਧ।
ਉਦੋਂ ਕੋਈ ਵੈਰੀ ਬੇਗਾਨਾ ਨਹੀਂ ਹੁੰਦਾ, ਉਦੋਂ ਕੋਈ ਆਪਣਾ ਪਰਾਇਆ ਨਹੀਂ ਹੁੰਦਾ। ਹੁਣ ਉਹ ਬਾਲ ਬੁੱਧ ਨਹੀਂ ਹੈਗੀ। ਬਾਲ ਬੁੱਧ ਦੇ ਵੀ ਅਰਥ ਹੋਰ ਕਰੀ ਫਿਰਦੇ ਨੇ, ਜਿਹੇ ਜਿਹੀ ਉਹਨਾਂ ਦੀ ਬੁੱਧ ਆ, ਜਿਹੇ ਅਰਥ ਨੇ। ਬਾਲ ਬੁੱਧ ਬਾਲਕ ਦੀ ਬੁੱਧ, ਜਨਮ ਵੇਲੇ ਦੀ ਬੁੱਧ, ਉਹਨੂੰ ਕੋਈ ਪਤਾ ਨਹੀਂ, ਆਪਣਾ ਜਾਤ ਦਾ ਨਹੀਂ ਪਤਾ, ਗੋਤ ਦਾ ਨਹੀਂ ਪਤਾ। ਨਿਆਣਾ ਚਾਹੇ ਪੜਦਾ ਦਾ ਹੋਵੇ, ਕੋਈ ਚੱਕ ਲੋ ਕਹਿੰਦਾ ਮੈਨੂੰ ਭਿੜਤਾ, ਕੋਈ ਫਰਕ ਨਹੀਂ। ਉਹਦੇ ਬਾਅਦ ਤਾਂ ਸਭ ਇੱਕੋ ਨੇ।
ਉਦੋਂ ਹੈ ਨਹੀਂ ਗੁਰੂ।
ਦੋ ਦੋ ਸਟੈਪ ਤਾਂ, ਦੋ ਪੌੜੀਆਂ ਤਾਂ ਧਰਮਖੰਡ ਦੇ ਵਿੱਚ ਆ ਕੇ ਗਿਆਨ ਦੀਆਂ ਸਿਰਫ ਸਾਨੂੰ ਔਗਣ ਛਡਾਉਂਦੀਆਂ ਹੀ ਨੇ। ਕੱਪੜੇ ਦੀ ਮੈਲ ਕੱਢਦੀਆਂ ਨੇ ਮਨ ਦੀ, ਜਿਹੜੀ ਮੈਲ ਭਰ ਗਈ ਨਾ, ਉਹ ਮੈਲ ਕੱਢਦੀਆਂ ਨੇ। ਬਾਕੀ ਦੋ ਪੌੜੀਆਂ ਕੀ ਕਰਦੀਆਂ ਨੇ? ਜਿਹੜਾ ਕੁਛ ਅਸੀਂ ਕਰਨ ਆਏ ਤੇ ਨਾ, ਫਿਰ ਉਹ ਸਟਾਰਟ ਹੁੰਦਾ, ਉਹ ਤਾਂ ਬਾਅਦ ਚ ਸਟਾਰਟ ਹੋਣਾ ਹੈ। ਜੋ ਔਗਣ ਛੱਡਣਾ ਕੋਈ ਭਗਤੀ ਨਹੀਂ ਹੈ। ਮੈਲ ਲੱਗੀ ਦੀ ਮੈਲ ਧੋ ਲਈ। ਜੇ ਮੈਲ ਧੋਣ ਨੂੰ ਭਗਤੀ ਮੰਨ ਲਿਆ, ਫਿਰ ਹਉ ਵਿੱਚ ਭਰ ਗਿਆ, ਹਉ ਵਿੱਚ ਧੋਵੈ। ਜਿਹੜਾ ਆਦਮੀਆਂ ਨੇ ਮੈਲ ਛੱਡਣ ਨੂੰ ਭਗਤੀ ਮੰਨ ਲਿਆ ਨਾ, ਔਗਣ ਛੱਡਣ ਨੂੰ, ਹਉ ਵਿੱਚ ਮੈਲ ਭਰੀ ਗਈ ਤੇ ਹੰਕਾਰ 'ਚ ਧੋ ਰਹੇ ਨੇ, ਹੰਕਾਰ ਗਿਆ ਹੀ ਨਹੀਂ ਉਹਨਾਂ ਦਾ। ਔਗਣ ਨਹੀਂ ਛੱਡਦੇ। ਔਗਣ ਕਿਵੇਂ ਛੁੱਟ ਗਿਆ? ਹਉ ਵਿੱਚ ਭਰੀ ਹੈ, ਹਉ ਵਿੱਚ ਧੋਵੇ, ਧੋ ਵੀ ਹੰਕਾਰ 'ਚ ਰਹੇ ਨੇ। ਉਤੋਂ ਕਹਾਂ ਅਜੋ ਰੋਲਾ ਪਿਆ ਤਾਂ ਕਿਆ ਪਿਆ? ਪੰਥੀ ਕੋ ਦੁੱਖ ਦੇ। ਤੂੰ ਪੰਥੀਆਂ ਨੂੰ ਇੱਥੇ ਰੋਕ ਲੇਗਾ, ਇੱਥੇ ਰੋਕੇ ਪੰਥੀ ਦੁੱਖ 'ਚ ਨੇ, ਮਾਇਆ 'ਚ ਰਹਿ ਜਾਣਗੇ। ਜੇ ਰਾਹ ਦੇ ਵਿੱਚ ਜਗਿਆਸੂ ਤੇਰਾ ਹੀ ਚੇਲਾ ਬਣ ਕੇ ਰਹਿ ਗਿਆ ਨਾ, ਜੀਵਨ ਗਿਆ ਉਹਦਾ, ਤੇਰਾ ਤਾਂ ਗਿਆ ਹੀ ਗਿਆ, ਉਹਦਾ ਵੀ ਗਿਆ। ਆਹੀ ਕੁਝ ਹੋ ਰਿਹਾ। ਜਿੱਡਾ ਕੋਈ ਸੰਤ ਹੈ ਉਹ ਉਹ ਤੋਂ ਗਾਹਾਂ ਨਹੀਂ ਜਾਣ ਦਿੰਦਾ। ਇਹ ਬਹੁਤ ਡੂੰਘੀ ਗੱਲ ਸੀ ਜਿਹੜੀ ਕਬੀਰ ਨੇ ਕਹੀ ਹੈ। ਜਿੰਨਾ ਗਿਆਨ ਹੈ ਉਹ ਕਹਿੰਦਾ ਮੈਂ ਹੀ ਹਾਂ, ਜੋ ਕੁਛ ਆ ਮੇਰਾ ਚੇਲਾ ਬਣ ਜਾਓ, ਆਪ ਗਾਹਾਂ ਨਹੀਂ ਜਾਣਾ ਚਾਹੁੰਦਾ। ਪੰਥੀ ਕੋ ਦੁੱਖ ਦੇ। ਹਰ ਜਨ ਐਸਾ ਚਾਹੀਏ ਜੋ ਧਰਨੀ ਵੇਖੇ ਮਿੱਟੀ ਬਣ ਜਵੇ, ਵਜੂਦ ਮਿਟ ਜਵੇ। ਖੇਹ ਵੀ ਕੁਛ ਨਹੀਂ ਹੈ, ਉਹ ਵੀ ਘਟਦੀ। ਖੇਹ ਪਿਆ ਤੋਂ ਕਿਆ ਪਿਆ, ਖੇਹ ਅੱਖਾਂ 'ਚ ਪਾ ਲਈਏ ਕਿਸੇ ਤੇ ਚੰਗੀ ਹੈ।
ਉੱਡ ਕੇ ਮੂੰਹ ਤੇ, ਨੱਕ ਤੇ, ਸਰੀਰ ਤੇ, ਕੱਪੜਿਆਂ ਤੇ ਪੈ ਜਵੇ, ਉਹਨੂੰ ਧੋ ਰਹੇ ਹਾਂ ਸਮਾਂ ਚੰਗੀ ਹੈ। ਅਜੋ ਉਹ ਖੇਹ ਉਡਾਊਗਾ, ਜੇ ਬੋਲੂਗਾ, ਗਿਆਨ ਦਊਗਾ, ਹਾਲੇ ਉਹਦੇ ਅੰਦਰ ਖੇਹ ਹੈ। ਜੋ ਜਿਹੜੇ ਇਸ ਅਗਲੀ ਅਵਸਥਾ 'ਚ ਵੀ ਗਿਆਨ ਦੇਣਗੇ ਨਾ, ਉਹ ਵੀ ਖੇਹ ਉਡਾਉਣਗੇ। ਸੰਤ ਸਾਰੇ ਖੇਹ ਉਡਾਉਂਦੇ ਨੇ। ਇਹਨੂੰ ਧੂੜ ਕਹਿੰਦੇ ਨੇ ਖੇਹ ਨੂੰ, ਕਹਿੰਦੇ ਉਡਾਤੀ ਖੇਹ, ਆਪਾਂ ਕਹਿੰਦੇ ਨਾ ਇਹ ਖੇਹ ਉਡਾਉਂਦੇ ਨੇ ਸਾਰੇ। ਹੁਣ ਉੱਥੇ ਹੀ ਸਾਰਾ ਗੁਰਮਤਿ ਦਾ ਜਿਹੜੇ ਪ੍ਰਚਾਰ ਕਰਦੇ ਰਹੇ ਉਹਨਾਂ ਨੇ ਖੇਹ ਉਡਾਈ ਹੈ, ਖੇਹ ਉਡਾਈ ਹੈ, ਮਾਇਆ ਨੇ ਜੋੜੇ ਨੇ। ਇੱਥੇ ਤੱਕ ਵੀ ਖੇਹ ਉਡਾਓਗੇ ਤੁਸੀਂ, ਜੋੜ ਲਾ ਕੇ ਅੰਗ ਖੇਹ ਪਈ ਤੋਂ ਕਿਆ ਪਿਆ। ਜੇ ਬੋਲੋਗੇ ਖੇਹ ਉਡਾਓਗੇ, ਅੱਖਾਂ 'ਚ ਪਾ ਦੋਗੇ ਘੱਟਾ ਅਗਲੇ ਦੇ, ਮਲੀਨ ਕਰੋਗੇ, ਉਹਨੂੰ ਕੁਝ ਨਹੀਂ ਕਰ ਸਕਦੇ ਤੁਸੀਂ। ਸਾਰੇ ਲੋਕਾਂ ਦੀ ਬੁੱਧ ਮਲੀਨ ਹੋਈ ਪਈ ਹੈ ਵੀ ਗੁਰਦੁਆਰੇ ਪਤਾ ਨਹੀਂ ਕੀ ਮਿਲਦਾ, gurbani ਕੀ ਕਹਿੰਦੀ ਹੈ, ਕੀ ਕਹਿੰਦੇ। ਖੇਹ ਉਡਾਈ ਹੋਈ ਹੈ ਨਾ ਲੋਕਾਂ ਨੇ, ਖੇਹ ਦਾ ਅਸਰ ਹੈ ਜਿਹੜੀ ਖੇਹ ਉੱਡ ਕੇ ਪਈ ਹੋਈ ਹੈ ਨਾ ਦੇਖਾਂ 'ਚ। ਹਰ ਜਨ ਐਸਾ ਚਾਹੀਏ ਜੋ ਪਾਣੀ ਸਰਬੰਗ। ਪਾਣੀ ਸਰਬੰਗ ਕੀ ਹੁੰਦਾ? ਪਾਣੀ ਨੂੰ ਗੜਵੀ ਚ ਪਾ ਦਿਓ ਗੜਵੀ ਵਰਗਾ, ਬਾਲਟੀ ਚ ਪਾ ਦਿਓ, ਥਾਲੀ ਚ ਪਾ ਦਿਓ ਥਾਲੀ ਵਰਗਾ, ਉਹ ਜਿਹੀ ਬਰਫ਼ ਜੰਮ ਜਾਂਦੀ ਹੈ। ਹਰ ਕਿਸੇ ਨਾਲ ਸੰਗਤ ਕਰਦਾ ਉਹੋ ਜਿਹਾ ਹੀ ਬਣ ਜਾਂਦਾ। ਉਹ ਵੀ ਮਾੜਾ, ਜਿਹੜੇ ਸਾਧ ਦੇ ਜਾ ਵੜਿਆ ਉਸੇ ਦਾ ਚੇਲਾ ਬਣ ਗਿਆ, ਇਹ ਤਾਂ ਪਾਗਲ ਹੈ। ਉਹ ਵੀ ਕੱਟਿਆ ਤਾਂ ਤਾਂ ਸਦਾਈ ਹੈ, ਉਹਦਾ ਗਿਆਨ ਹੀ ਨਹੀਂ ਹੈ। ਸਰਬੰਗ ਵੀ ਨਹੀਂ ਹੋਣਾ ਚਾਹੀਦਾ, ਜਿਹਦੇ ਨਾਲ ਕਰਾਂ ਗੱਲਾਂ ਉਹਦੇ ਨਾਲ ਉੱਠ ਜਾਂਦਾ। ਦੋ ਗੱਲ ਹੋ ਗਈ ਤਾਂ ਸਦਾਈ ਹੈ ਫਿਰ, ਪਰ ਖੇਹ ਨੂੰ ਤਾਂ ਧੋ ਦਿੰਦਾ ਨਾ ਉਹ। ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੁਣਦਾ ਜੇ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਹਿੰਦਾ ਵੀ ਫਲਾਨਾ ਐ ਕਹਿੰਦਾ, ਢਿਮਕਾ ਐ ਕਹਿੰਦਾ, ਉਹ ਐ ਕਹਿੰਦਾ, ਇੰਨਾ ਕੁ ਤਾਂ ਉਹਨੂੰ ਗਿਆਨ ਹੋ ਜਾਂਦਾ ਨਾ ਦੂਏ ਨੂੰ, ਖੇਹ ਵਾਲੇ ਨੂੰ। ਖੇਹ ਦੇ ਖਿਲਾਫ ਜਿਹੜਾ ਬੋਲਦਾ ਉਹ ਵੀ ਉਹਨੂੰ ਪਤਾ ਹੁੰਦਾ। ਖੇਹ ਵਾਸਤੇ ਫਿਰ ਪਾਣੀ ਚਾਹੀਦਾ ਧੋਣ ਵਾਸਤੇ, ਸਾਰੇ ਫਿਰ ਧੋਂਦੇ ਨੇ ਖੇਹ ਨੂੰ। ਖੇਹ ਤੋਂ ਪਾਣੀ ਚੰਗਾ, ਪਰ ਪਾਣੀ ਵੀ ਨਹੀਂ ਚੰਗਾ ਹੈ, ਪਾਣੀ ਵੀ ਮਾਇਆ ਹੈ। ਜਿੱਥੇ ਤੱਕ ਪਾਣੀ ਹੈ ਉਹ ਸਰੀਰ ਹੈ, ਉਹ ਸਰੀਰ ਨਾਲ ਪਾਣੀ ਵਾਲਾ ਵੀ ਜੁੜਿਆ ਹੋਇਆ ਹੈ। ਪਰ ਭਾਈ ਗੁਰਦਾਸ ਤਾਂ ਸਰੀਰ ਤੇ ਹੀ ਖੜ ਗਿਆ, ਉਹ ਤਾਂ ਗੁਰਸਿੱਖ ਨੂੰ ਪਾਣੀ ਦੇ ਬਰਾਬਰ ਧੋਂਦਾ, ਪਾਣੀ ਵਰਗਾ ਸੁਭਾਅ ਦਾ ਹੁੰਦਾ। ਕਿਉਂਕਿ ਭਾਈ ਗੁਰਦਾਸ ਦੀ ਵਾਰ ਨਹੀਂ ਲਿਖੀ ਹੋਈ, ਕਿਸੇ ਪੰਡਤ ਦੀ ਲਿਖੀ ਹੋਈ ਹੈ, ਬਾਹਮਣ ਦੀ। ਜੇ ਭਾਈ ਗੁਰਦਾਸ ਦੀ ਹੁੰਦੀ ਆ, ਉਹਨੂੰ ਪਤਾ ਨਹੀਂ ਸੀ ਵੀ ਕਬੀਰ ਨੇ ਕੀ ਲਿਖਿਆ। ਬਾਰਾਂ ਹੀ ਨਹੀਂ ਭਾਈ ਗੁਰਦਾਸ ਦੀਆਂ, ਇਸੇ ਕਰਕੇ ਨੌ ਨਹੀਂ ਹੈ ਕਿਸੇ ਦਾ ਵਿੱਚ ਉਹਨਾਂ ਬਾਰਾਂ ਦੇ, ਕਿਸੇ ਵਾਰ ਚ ਨੌ ਹੀ ਨਹੀਂ ਹੈ।
ਔਰ ਨਾ ਕੋਈ ਰਾਗ ਹੈ। ਵਾਰਾਂ ਤਾਂ ਰਾਗਾਂ 'ਚ ਨੇ, ਜਿੰਨੀਆਂ ਵਾਰਾਂ ਨੇ ਆਪਣੇ ਰਾਗਾਂ 'ਚ ਨੇ। ਵਾਰਾਂ ਦਾ ਸਟਾਈਲ ਹੀ ਹੋਰ ਹੈ। ਨਾਲੇ ਕਿਸੇ ਵਾਰ 'ਚ ਕੋਈ ਸਾਖੀ ਨਹੀਂ, ਉਹ ਤਾਂ ਗੁਰੂ ਨਾਨਕ ਦੀ ਜੀਵਨੀ ਲਿਖ ਰਿਹਾ ਹੈ। ਵਿੱਚ ਕਿਤੇ ਜੀਵਨੀ ਲਿਖਿਆ, ਕਿਤੇ ਊਟ ਪਟਾਂਗ ਕੁਝ ਕਹਿ ਰਿਹਾ, ਕਿਤੇ ਕੁਝ ਕਹਿ ਰਿਹਾ। ਐਵੇਂ ਪਾਗਲੀਆਂ ਮਾਰੀ ਹੋਈਆਂ ਨੇ ਸਾਰੀ। ਜਿਹਨੂੰ gurbani ਦੀ ਸਮਝ ਉਹਦੇ ਵਾਸਤੇ ਪਾਗਲੀਆਂ ਹੀ ਨੇ, ਜਿਹਨੂੰ ਸਮਝ ਨਹੀਂ ਉਹਦੇ ਵਾਸਤੇ ਕੁਝ ਹੋਵੇ। ਜਿਹੜੇ ਖੇਡ ਆਉਂਦੇ ਨੇ ਨਾ ਉਹਨਾਂ ਵਾਸਤੇ ਉਹ ਤਾਂ ਖੇਡ ਆਈ ਹੋਈ ਹੈ, ਉਹ ਉਡਾਈ ਉਹ ਖੇ ਹੋਈ ਹੈ। ਉਹ ਜਿਹੜੇ ਖੇਡ ਆਉਂਦੇ ਨੇ ਉਹਨਾਂ ਵਾਸਤੇ ਉਹਦੀ ਕੀਮਤ ਹੋ ਸਕਦੀ ਹੈ, ਉਹਨਾਂ ਦੀ ਬੁੱਧੀ ਮਲੀਨ ਹੈ ਵਿਚਾਰਿਆਂ ਦੀ। ਜਿਹਨੂੰ ਗਾਹਾਂ ਪਤਾ ਨਾ, ਪਾਣੀ ਤੋਂ ਵੀ ਗਾਹਾਂ ਦਾ, ਉਹ ਖੇਤ ਧੋ ਕੇ ਗਾਹਾਂ ਜਾਇਆ ਜੋ ਜਾਣਦਾ। ਜਿਹਨੂੰ ਚਾਰਾਂ ਸ਼ਲੋਕਾਂ ਦਾ ਪਤਾ ਵੀ ਚਾਰ ਸ਼ਲੋਕ ਕਿਸ ਕਿਉਂ ਰਚੇ ਨੇ, ਇਹ ਕੀ ਮਤਲਬ ਹੈ ਇਹਨਾਂ ਦਾ, ਇਹ ਚਾਰ ਖੰਡ ਨੇ ਚਾਰੇ ਸ਼ਲੋਕ। ਫਿਰ ਇਹਨੂੰ ਵੀ ਪਾਣੀ ਨੂੰ ਵੀ ਛੱਡਿਆ। ਇਹ ਜੀ ਔਗਣ ਕਿਉਂ ਸੀਰਾ ਤਾਤਾ ਹੋਏ। ਸੀਰਾ ਤਾਤਾ ਕੀ ਹੈ? ਗਰਮੀ ਔਰ ਸਰਦੀ, ਇਹ ਮਾਇਆ ਹੈ, ਇਹਦਾ ਅਸਰ ਹੈ ਇਹਦੇ ਤੇ। ਜਿਹੜਾ ਪੂਰੀ ਬੁੱਧ ਵਾਲਾ ਨਾ ਤਾਂ ਉਹਨੂੰ ਕੋਈ ਭੜਕਾ ਸਕਦਾ ਹੈ, ਸਿੱਖਿਆ ਦੇ ਕੇ ਉਹਨੂੰ ਕਿਸੇ ਨਾਲ ਲੜਾ ਸਕਦਾ ਹੈ, ਨਾ ਉਹਨੂੰ ਭੈ ਨਾਲ ਕੋਈ ਠੰਡਾ ਕਰ ਸਕਦਾ। ਨਾ ਤਾਂ ਗੁਰਮੁਖਾਂ ਨੇ ਕਿਸੇ ਦੀ ਭੈ ਮੰਨੀ ਹੈ ਬੜੇ ਤੋਂ ਬੜੇ ਰਾਜੇ ਦੀ, ਨਾ ਕਿਸੇ ਦੇ ਕੰਨ 'ਚ ਫੂਕ ਮਾਰੀ ਤੇ ਕਿਸੇ ਨੇ ਜਾ ਕੇ ਲੜੇ ਗਰਮ ਹੋਏ ਨੇ, ਜਿਵੇਂ ਰਿਸ਼ੀ ਮੁਨੀ ਹੋ ਜਾਂਦੇ ਨੇ। ਸੀਰੇ ਤਾਤੇ ਦਾ ਮਤਲਬ ਇਹ ਨਾ ਉਹਨਾਂ ਨੂੰ ਕ੍ਰੋਧ ਆਵੇ, ਨਾ ਉਹਨਾਂ ਨੂੰ ਭੈ ਲੱਗੇ। ਸੀਰਾ ਤਾਤੇ ਦਾ ਔਗਣ ਉਹਦੇ ਵਿੱਚ। ਹਰ ਜਨ ਐਸਾ ਜੈਸਾ ਹਰਿ, ਉਹ ਤਾਂ ਕਹਿੰਦਾ ਬਸ ਹੋਰ ਕੋਈ ਨਹੀਂ, ਹਰ ਵਰਗਾ ਹੀ ਚਾਹੀਦਾ ਹਰ ਜਨ। ਹਰ ਹਰ ਜਨ ਦੋਏ ਏਕ ਹੈ, ਵਿਭ ਵਿਚਾਰ ਕਛ ਨਾਹੇ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੇ ਸਮਾਏ। gurbani ਸਿਰਫ ਸਾਨੂੰ ਸੰਤੋਖ ਤੱਕ ਲੈ ਕੇ ਜਾਂਦੀ ਹੈ, ਪਰ ਉਹ Sat santokh ਤੱਕ ਲੈ ਕੇ ਜਾਂਦੀ। ਸੰਤੋਖ ਦਾ ਮਤਲਬ ਹੈ ਮਾਇਆ ਦੀ ਭੁੱਖ ਖਤਮ ਹੋ ਗਈ ਟੋਟਲੀ। ਮਨ ਵਿੱਚੋਂ ਮਾਇਆ ਦੀ ਭੁੱਖ ਖਤਮ ਹੋ ਗਈ, ਸਰੀਰ ਚ ਹੋਊ। ਸਰੀਰ ਤੋਂ ਸਾਨੂੰ ਕੀ ਲੱਗੇ, ਸਰੀਰ ਨੂੰ ਤਾਂ ਰਹਿਣੀ ਹੋ ਰਹਿਣੀ ਹੈ। ਮਨ ਵਿੱਚ ਮਾਇਆ ਦੀ ਭੁੱਖ ਨਹੀਂ ਹੈ, ਮਨ ਕਰਕੇ ਮਾਇਆ ਦਾ ਮੋਹ ਨਹੀਂ ਹੈ। ਮਾਇਆ ਦਾ ਮੋਹ ਦਾ ਮੋਹ ਦਾ ਮਤਲਬ ਮਨ ਨਾਲੇ ਹੁੰਦਾ। ਮੋਹ ਦਾ ਸਿਰਫ ਸੰਬੰਧ ਮਨ ਨਾਲ, ਹੋਰ ਕਿਸੇ ਚੀਜ਼ ਨਾਲ ਨਹੀਂ ਸੰਬੰਧ।
ਭੁੱਖ ਦਾ ਬਾਹਰਲੇ ਸਰੀਰ ਨਾਲ ਵੀ ਸੰਬੰਧ ਹੈ, ਮਨ ਨਾਲ ਵੀ ਸੰਬੰਧ ਹੈ। ਭੁੱਖ ਲੱਗਣੀ ਤਾਂ ਐਸੇ ਸਰੀਰ ਨੂੰ ਮਾਇਆ ਦੇ ਮਹਿਸੂਸ ਹੋ ਮਨ ਨੇ, ਆਤਮਾ ਨੇ ਕਰਨੀ। ਮਾਇਆ ਦੀ ਭੁੱਖ ਮਨ ਨੂੰ ਉਹ ਹੈ ਜਾਂ ਅਸੀਂ ਇਕੱਠੀ ਕਰਦੇ ਹਾਂ। ਸਰੀਰ ਦੀ ਭੁੱਖ ਤਾਂ ਲੋੜ ਹੈ, ਅਸਲ 'ਚ ਭੁੱਖ ਹੁੰਦੀ ਹੋਈ ਨਹੀਂ, ਇਹਨੂੰ ਅਸੀਂ ਭੁੱਖ ਕਹਿੰਦੇ, ਲੋੜ ਹੁੰਦੀ ਹੈ। ਸਰੀਰ ਨੂੰ ਭੁੱਖ ਨਹੀਂ ਲੱਗਦੀ, ਸਰੀਰ ਨੂੰ ਲੋੜ ਹੁੰਦੀ ਹੈ। ਭੁੱਖਿਆਂ ਭੁੱਖ ਨਾ ਉਤਰੀ, ਭੁੱਖੇ ਤਾਂ ਭੁੱਖ ਉਤਰਦੀ ਨਹੀਂ, ਸਰੀਰ ਦੀ ਤਾਂ ਉਤਰ ਜਾਂਦੀ ਹੈ। ਦੋ ਬੁਰਕੀ ਨਹੀਂ ਵੱਧ ਖਾ ਸਕਦਾ ਫਿਰ। ਜਿਹੜੀ ਮਨ ਦੀ ਭੁੱਖ ਹੈ, ਜਿੰਨਾ ਮਰਜ਼ੀ ਜਮ੍ਹਾਂ ਕਰੀ ਜਾ, ਉਤਰਦੀ ਹੋਈ। ਸਰੀਰ ਦੀ ਜਿਹਨੂੰ ਅਸੀਂ ਭੁੱਖ ਕਹਿੰਦੇ ਆ ਨਾ, ਵਿਦਵਾਨਾਂ ਨੇ ਇਹਨੂੰ ਭੁੱਖ ਕਹਿ ਤਾ ਮੂਰਖਾਂ ਨੇ, ਉਹ ਸਰੀਰ ਦੀ ਲੋੜ ਹੁੰਦੀ ਹੈ। ਗੁਰਮੁਖ ਨੂੰ ਲੋੜ ਕਹਿੰਦੇ ਨੇ, ਭੁੱਖ ਮੰਨਦੇ ਹੀ ਨਹੀਂ ਹਨ। ਗੁਰਮੁਖਾਂ ਦੀ ਭਾਸ਼ਾ ਜੇ ਸਰੀਰ ਦੀ ਲੋੜ ਹੁੰਦੀ ਹੈ, ਭੁੱਖ ਨਹੀਂ ਹੁੰਦੀ। ਮਨ ਦੀ ਭੁੱਖ ਹੁੰਦੀ ਹੈ, ਸਰੀਰ ਦੀ ਲੋੜ ਹੁੰਦੀ। ਲੋੜਾਂ ਸਭ ਦੀਆਂ ਪੂਰੀਆਂ ਹੋ ਸਕਦੀਆਂ ਨੇ, ਹੋਏ ਰਹੀਆਂ ਨੇ, ਜੋ ਕੁਝ ਪਾਇਆ ਸੋ ਏਕਾ ਵਾਰ। ਉਹ ਲੋੜਾਂ ਵਾਸਤੇ ਪਾਇਆ ਸੀ, ਮਨ ਦੀ ਭੁੱਖ ਵਾਸਤੇ ਨਹੀਂ ਸੀ ਪਾਇਆ। ਕਹਿਣ ਦਾ ਮਤਲਬ ਚਾਰੇ ਹੀ ਨੇ ਖੰਡ, ਪੰਜ ਖੰਡ ਕੋਈ ਸਾਬਤ ਕਰਕੇ ਦਿਖਾਵੇ, ਹੁੰਦੇ ਹੀ ਨਹੀਂ, ਕਿਤੋਂ ਵੀ ਨਹੀਂ ਹੁੰਦੇ। ਚਾਰ ਪਹਿਰ ਨੇ, ਚਾਰੇ ਲਾਵਾਂ ਨੇ, ਉਹ 'ਚ ਚਾਰੇ ਹੀ ਖੰਡ ਨੇ, ਚਾਰ ਲਾਵਾਂ 'ਚ ਵੀ ਚਾਰੇ ਖੰਡ ਨੇ, ਚਾਰ ਪਹਿਰਾਂ 'ਚ ਵੀ ਚਾਰੇ ਸਟੇਜਾਂ ਨੇ। ਇਹ ਸਟੇਜਾਂ ਨੇ ਚਾਰ ਗਿਆਨ ਦੀਆਂ। ਅੱਧ 'ਚ ਜਾ ਕੇ ਕੀ ਹੁੰਦਾ? ਵੈਰਾਗ ਹੁੰਦਾ, ਮੁਕਤੀ। ਵੈਰਾਗ ਹੈ ਅਮੁਕਤੀ। ਮੁਕਤ ਬਪੁਰੀ ਵੀ ਗਿਆਨੀ ਤਿਆਗੈ, ਤਿਆਗਦੇ ਕਿਉਂ ਨੇ? ਜੋ ਗਾਹਾਂ ਉਹਦਾ ਸਫ਼ਰ ਕਹਾਂ, ਇਹ ਤਾਂ ਪੜਾਅ ਹੈ ਮੁਕਤੀ ਦਾ। ਤਾਂ ਮੁਕਤੀ ਤੱਕ ਤਾਂ ਔਗਣ ਤਿਆਗੇ ਨੇ। ਦੁਨੀਆ ਦੀਆਂ ਮੱਤਾਂ ਦਾ ਡੈਸਟੀਨੇਸ਼ਨ ਸਿਰਫ ਟਾਰਗੇਟ ਮੁਕਤੀ ਤੱਕ ਹੈ, ਹੋਰ ਕਿਤੇ ਹੈ ਨਹੀਂ ਕਿਸੇ ਦਾ। gurbani ਦਾ ਅੱਗੇ ਟਾਰਗੇਟ, ਜਿਨ੍ਹਾਂ ਦਾ ਮੁਕਤੀ ਟਾਰਗੇਟ ਹੈ ਉਹਨਾਂ ਨੂੰ ਮੁਕਤੀ ਮਿਲੀ ਵੀ ਹੈ ਨਹੀਂ, ਉਹਨਾਂ ਨੂੰ ਮੁਕਤੀ ਨਹੀਂ ਮਿਲੀ। ਗੁਰੂ ਅਮਰਦਾਸ ਨੂੰ ਮੁਕਤੀ ਦਾ ਹੀ ਪਤਾ ਲੱਗਿਆ ਸੀ ਜਦ ਸਤਿਗੁਰੂ ਮੈਂ ਪਾਇਆ। ਜਿਹਨੂੰ ਮੁਕਤੀ ਦਾ ਪਤਾ ਲੱਗ ਗਿਆ ਉਹਨੂੰ ਗਾਹਾਂ ਦਾ ਪਤਾ ਲੱਗ ਗਿਆ। ਜਿਹਨੂੰ ਮੁਕਤੀ ਦਾ ਪਤਾ ਲੱਗ ਗਿਆ ਉਹਨੂੰ ਗਾਹਾਂ ਦਾ ਵੀ ਪਤਾ ਲੱਗ ਗਿਆ। ਕਿ ਮੁਕਤ ਭੁਗਤ ਜੀ ਕਾ ਦਾਤਾ ਹੈ ਨਾ, ਜਾਂ ਦਾਤੇ ਦਾ ਪਤਾ ਲੱਗ ਗਿਆ ਜਿੱਥੋਂ ਮੁਕਤੀ ਮਿਲਣੀ ਹੈ। ਜੇ ਜੇ ਮੁਕਤੀ ਮਿਲ ਗਈ ਤਾਂ ਦਾਤੇ ਦਾ ਪਤਾ ਜਿੱਥੋਂ ਮੁਕਤੀ ਮਿਲਦੀ ਹੈ। ਮੁਕਤੀ ਮਿਲੀ ਕਿੱਥੋਂ? ਉਸ ਦੁਕਾਨ ਦਾ ਪਤਾ ਲੱਗ ਗਿਆ ਜਿੱਥੋਂ ਮੁਕਤੀ ਮਿਲਦੀ ਹੈ। ਜਿਹਨੂੰ ਪਤਾ ਲੱਗ ਗਿਆ ਉਹਨੂੰ ਗਾਹਾਂ ਦਾ ਵੀ ਲੱਗ ਗਿਆ।
ਛੁੱਟਣ ਕੀ ਵਿਧ ਜਿਹੜੀ ਹੈ, ਪਹਿਲਾਂ ਤਾਂ ਮੁਕਤੀ ਹੋਇਆ, ਛੁੱਟਣ ਕੀ ਵਿਧ, ਛੁੱਟਣ ਕੀ ਵਿਧ ਕੇ ਬੰਧਨਾਂ ਤੋਂ ਤੋੜੇ ਬੰਧਨ ਹੋਵੇ ਮੁਕਤ। ਛੁੱਟਣਾ ਤਾਂ ਬੰਧਨਾਂ ਤੋਂ ਹੀ ਹੈ। ਇਹ ਮੁਕਤੀ ਦੀ ਵਿਧੀ ਵੀ ਨਹੀਂ ਕੋਈ ਜਾਣਦਾ, ਕਿਤੇ ਡਿਸਕ੍ਰਾਈਬ ਨਹੀਂ ਕੀਤੀ ਹੋਈ ਮੁਕਤੀ ਦੀ ਵਿਧੀ। ਕੋਈ ਗ੍ਰੰਥ ਦੱਸੇ ਉੱਥੇ ਮੁਕਤੀ ਦੀ ਵਿਧੀ ਦੱਸੀ ਹੋਈ ਕਿਤੇ ਵੀ ਨਹੀਂ। ਇਹਦੇ 'ਚ ਮੁਕਤੀ ਦੀ ਵਿਧੀ, ਮੁਕਤੀ ਦੀ ਵਿਧੀ ਕਿਤੇ ਨਹੀਂ ਦੱਸੀ। ਭਾਈ ਗੁਰਦਾਸ ਨੇ ਆਪਣੀਆਂ ਵਾਰਾਂ 'ਚ ਦੱਸੇ ਕਿਹੜੀ ਕਿਹੜੀ ਵਾਰ ਕਹਿੰਦੀ ਹੈ ਮੁਕਤੀ ਦੀ ਵਿਧੀ। ਭਗਤਾਂ ਨੇ ਮੁਕਤੀ ਦੀ ਵਿਧੀ ਦੱਸੀ ਹੋਈ ਹੈ, ਚਾਹੇ ਦੋ ਦੋ ਸ਼ਬਦ ਨੇ ਉਹਨਾਂ ਦੇ, ਉਹਨਾਂ ਨੇ ਮੁਕਤੀ ਦੀ ਵਿਧੀ ਦੱਸੀ ਹੋਈ ਹੈ। ਵਿੱਚੋਂ ਜਿਹਨੂੰ ਪਤਾ ਹੈ ਨਾ ਅਰਥਾਂ ਦਾ, ਉਹਨੂੰ ਪਤਾ ਵੀ ਮੁਕਤੀ ਕਿੱਥੇ ਬੋਲਦੇ ਨੇ ਭਗਤ। ਵਿਦਵਾਨਾਂ ਨੂੰ ਕੀ ਪਤਾ ਵਿਚਾਰਿਆਂ ਨੂੰ ਕਿੱਥੇ ਬੋਲਦੇ ਨੇ। ਐਵੇਂ ਨਹੀਂ ਬਾਣੀ ਲਿਜਾ ਕੇ ਹਰੇਕ ਦੀ ਪੱਕੀ ਔਰ ਕੱਚੀ ਦਾ ਫਰਕ ਪਾ ਕੇ, ਜਿਹਦਾ ਇੱਕ ਸ਼ਬਦ ਸੀ ਉਹਨਾਂ ਦਾ ਵੀ ਦਰਜ ਕਰਤਾ gurbani 'ਚ। ਕੋਈ ਕਸੌਟੀ ਸੀ, ਉਹ ਕਸੌਟੀ ਤੇ ਲਾਏ ਨੇ ਪੱਕੀ ਔਰ ਕੱਚੀ ਬਾਣੀ ਦੀ। ਸਦਨ ਦਾ ਇੱਕੋ ਹੀ ਸ਼ਬਦ ਹੈ, ਕਹਾ ਗੁਣ ਤੇਰੇ ਸਤਿਗੁਰਾ ਤੇ ਕਰਮ ਨਾ ਨਾਸੇ, ਮੁਕਤੀ ਦੀ ਵਿਧੀ ਹੈ। ਗਿਆਨ ਪਿਆ ਤਾਂ ਕਰਮੇ ਨਾਸ, ਉਹ ਕਰਮੇ ਫਸਾਉਂਦਾ ਸਾਨੂੰ। ਜਿਹੜਾ ਕਰਮ ਨੂੰ ਮੰਨਦਾ ਹੈ ਉਹਨੂੰ ਮੁਕਤੀ ਨਹੀਂ ਮਿਲਦੀ। ਜਿਹਨੂੰ ਇਹ ਸਮਝ ਆ ਵੀ ਹੁਕਮ ਨਾਲ ਸਭ ਕੁਝ ਹੁੰਦਾ ਹੈ, ਕਰਮ ਮੰਨਣਾ ਅਗਿਆਨਤਾ ਹੈ, ਉਹਨੂੰ ਮੁਕਤੀ ਮਿਲਦੀ ਹੈ। ਜਿਹੜਾ ਪੁੰਨ ਪਾਪ ਨੂੰ ਮੰਨਦਾ ਉਹਨੂੰ ਮੁਕਤੀ ਮਿਲਦੀ ਨਹੀਂ ਹੁੰਦੀ। ਉਹ ਪੁੰਨ ਪਾਪ ਨੂੰ ਨਹੀਂ ਮੰਨਦਾ, ਸਤਨਾ ਨਹੀਂ ਮੰਨਦਾ ਪੁੰਨ ਪਾਪ ਨੂੰ। ਮੈਂ ਕਰਮ ਕਰਦਾ ਕਸਾਈ ਦਾ, ਕਸਾਈ ਦੇ ਘਰ ਜੰਮਿਆ, ਤੇਰੇ 'ਚ ਗੁਣ ਕੀ ਹੈ ਜੇ ਮੇਰਾ ਕਰਮ ਨਾਸ ਨਹੀਂ ਕਰਦਾ? ਗੁਣ ਕੀ ਜਾਂ ਗੁਣ ਗਿਆਨ 'ਚ? ਗੁਣ ਤਾਂ ਗਿਆਨ ਨੇ ਕਰਨਾ। ਗੁਰ ਲੱਗਾ ਤਾਂ ਗਿਆਨ ਲੱਗਿਆ ਤਾਂ ਜਾਣੀਏ ਨਾ। ਚਾਨਣ ਹੋ ਗਿਆ ਅੰਦਰ, ਕਰਮ ਮਿਟ ਗਿਆ, ਰੋਸ਼ਨੀ ਹੋ ਗਈ, ਸਭ ਕੁਝ ਦੇ ਗਿਆ ਵੀ ਹੁਕਮ ਨਾ ਹੁੰਦਾ।
ਗਿਆਨ ਦਾ ਕਰਮੇ ਨਾਸ।
ਗਿਆਨ ਪਿਆ ਤਾਂ ਕਰਮੇ ਨਾਸ, ਕਰਮ ਦਾ ਨਾਸ ਹੈ ਗਿਆਨ ਨਾਲ ਹੋਣਾ। ਕਰਮ ਦਾ ਨਾਸ ਹੋਇਆ ਪਤਾ ਲੱਗ ਗਿਆ ਵੀ ਉਹਦਾ ਕਰਮ ਦਾ ਨਾਸ ਹੋ ਗਿਆ। ਤੂੰ ਮੇਰਾ ਕਰਮ ਨਹੀਂ ਨਾਸ ਕਰ ਸਕਦਾ, ਐਸੇ ਗਿਆਨ ਦਾ ਕੀ ਫਾਇਦਾ ਹੋਇਆ? ਜਿਹੜਾ ਗਿਆਨ ਕਰਮ ਨਾਸ ਨਹੀਂ ਕਰਦਾ, ਉਹ ਗਿਆਨ ਦਾ ਫਾਇਦਾ ਕੀ ਹੋਇਆ? ਕੀ ਕਰਾਉਣਾ ਉਹਤੇ?
ਉਹ ਸਤਿਗੁਰ ਤੇ ਵੀ ਕੀ ਕਰਾਉਣਾ ਜਿਹੜਾ ਕਰਮ ਦਾ ਨਾਸ ਨਹੀਂ ਕਰਦਾ। ਜਿਹੜਾ ਕਰਮ ਦਾ ਨਾਸ ਕਰ ਨਹੀਂ ਕਰਦਾ, ਭਰਮ ਦਾ ਨਾਸ ਵੀ ਨਹੀਂ ਕਰਦਾ। ਕਰਮ ਦਾ ਨਾਸ ਹੀ ਭਰਮ ਦਾ ਨਾਸ ਹੈ। ਗੁਰ ਪ੍ਰਸਾਦ ਭਰਮ ਕਾ ਗਿਆਨ ਵਾਲੇ ਭਰਮ ਦਾ ਨਾਸ ਹੈ।
ਨਾਸ।
ਅਸਲ 'ਚ ਕਰਮ ਦਾ ਨਾਸ ਹੈ, ਭਰਮ ਦਾ ਨਾਸ ਹੈ। ਅਸਲ 'ਚ ਕਰਮ ਦਾ ਨਾਸ ਹੈ, ਭਰਮ ਦਾ ਨਾਸ। ਬਾਕੀ ਬਚਿਆ ਫਿਰ ਕੀ? ਫਿਰ ਤਾਂ ਆਪੇ ਆਪ ਨਿਰੰਜਣ ਸੋਏ ਹੈ। ਫਿਰ ਕੁਛ ਨਹੀਂ, ਫਿਰ ਇਹਨੇ ਉੱਗਣਾ ਹੀ ਹੈ। ਉੱਗਣਾ ਇਹਦੇ ਵੱਸ ਦੀ ਗੱਲ ਨਹੀਂ, ਉੱਗਣਾ ਕਿਰਪਾ ਨਾਲ। ਉਹਦਾ ਦਾਤ ਹੈ ਪਰਮੇਸ਼ਰ ਦੀ। ਉਹ ਹੈ ਕਰਮ ਖੰਡ, ਫਿਰ ਗਾਹਾਂ ਆਊਗਾ ਤਾਂ ਕਰਮ ਖੰਡ ਹੈ ਫਿਰ।